ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਸਵੇਰ ਦਾ ਟਾਈਮ ਆ, ਚਾਚੀ ਦੇ ਘਰੇ ਹੀ ਪਹੁੰਚੇ ਆ ਆਪਣੇ ਦੇ। ਬਸ ਇੱਧਰ ਲੈ ਆਓ ਹੁਣ ਮੇਰੇ ਵੱਲ। ਚਾਚੀ ਕੋਲ ਉਹ ਚੱਪਲਾਂ ਆ ਗਈਆਂ ਤੁਹਾਡੇ ਵਾਸਤੇ ਨਵੀਆਂ।
ਨਵੀਆਂ ਚੱਪਲਾਂ?
ਹੋਰ ਚਾਚਾ ਜੀ ਕਹਿੰਦੇ ਉਹ ਪਾਣੀਆਂ ਜਵਾਈ ਨੂੰ, ਦੂਜੀਆਂ ਨਹੀਂ ਦੇਣੀਆਂ।
ਅੱਛਾ।
ਹੂੰ ਤੇ ਸਵੇਰ ਦਾ ਟਾਈਮ ਹੈ ਜੀ, ਆਪਾਂ ਪਹੁੰਚੇ ਹਾਂ ਉੱਤਰਾਖੰਡ 'ਚ ਤੇ ਇਹਨਾਂ ਦਾ ਪਿੰਡ ਹੈਗਾ ਸਰਸਈਆਂ। ਤੇ ਬਾਕੀ ਸਾਰੀ ਨੌਲੇਜ ਤੁਹਾਨੂੰ ਬਹਿ ਕੇ ਦਵਾਂਗੇ ਕਿਉਂਕਿ ਜ਼ਿਆਦਾ ਨਹੀਂ ਪਤਾ ਆਪਾਂ ਨੂੰ ਵੀ, ਹਨਾ। ਤੇ
ਬਾਕੀ ਊਧਮ ਊਧਮ ਸਿੰਘ ਨਗਰ ਜ਼ਿਲ੍ਹਾ ਪੈਂਦਾ ਇਹਨਾਂ ਨੂੰ।
ਹਾਂ,
ਤੇ ਰਾਤ ਆਏ ਸੀਗੇ, ਰਾਤ ਕੋਈ ਜ਼ਿਆਦਾ ਇੰਨਾ ਬਲੌਗ ਬਣਿਆ ਨਹੀਂ।
ਹਨੇਰਾ ਸੀ ਨਾ ਫਿਰ ਜ਼ਿਆਦਾ ਉਹ ਨਹੀਂ ਸੀ ਹੋਇਆ।
ਤੇ ਇੱਧਰ ਇਹ ਉੱਤਰਾਖੰਡ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਭਰਾ ਰਹਿੰਦੇ ਨੇ, ਉਹਨਾਂ ਦਾ ਤਾਂ ਘਰ ਤੁਸੀਂ ਦੇਖ ਸਕਦੇ ਹੋ ਵੀ ਸਾਰਾ ਕੁਝ ਉਵੇਂ ਦਾ ਹੀ ਮਾਹੌਲ ਹੈ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੀ ਹੁੰਦਾ।
ਆ ਲਿਆਓ ਫੜਾਇਓ ਮੈਨੂੰ। ਉਵੇਂ ਦਾ ਹੀ ਆ। ਫੜੋ ਤੁਸੀਂ, ਮੈਂ ਕੈਚੀ ਕੱਢੋ ਬਾਹਰ।
ਹਾਂ।
ਇੱਥੇ ਰੱਖ ਦੋ ਮੰਜੇ ਤੇ, ਉੱਥੇ ਰੱਖ ਦੋ, ਮੈਂ ਇੱਥੇ ਕੱਢਦਾ ਕੱਪੜੇ। ਹਾਂ, ਕੀ ਬਣ ਰਿਹਾ ਇੱਧਰ ਪਿਆ? ਹਾਏ ਹਾਏ, ਪਰੌਂਠੇ ਤੇ ਰੋਟੀਆਂ ਬਣਾ ਕੇ ਕੰਮ ਨਿਬੇੜਨਾ ਸੀ, ਐਡਾ ਕੰਮ ਛੇੜਿਆ ਪਰੌਂਠਿਆਂ ਦਾ। ਲੈ ਫੜਿਓ ਫੋਨ। ਮੇਰੇ ਲੱਕ ਦਾ ਬੁਰਾ ਹਾਲ ਹੋ ਗਿਆ। ਬੈਚ ਕੱਲ ਵੀ ਆਹ ਚੱਕ ਲਿਆ ਕੈਚੀ, ਸਾਨੂੰ ਤਾਂ ਲੱਗਣ ਹੀ ਨਹੀਂ ਦਿਆ। ਹੁਣ ਅਸੀਂ ਚੱਲੇ ਆ ਉੱਤੇ, ਕੁਰਸੀ ਲੈ ਆਇਆ ਉੱਤੇ, ਦੇਖਦੇ ਆ ਅਸੀਂ ਉੱਤਰਾਖੰਡ ਜਾ ਕੇ। ਧਿਆਨ ਨਾਲ।
ਤਾਂ ਕਾਟ ਗਿਆ ਦਾ ਕੋਈ ਯਾਰ।
ਲਓ ਜੀ, ਅਸੀਂ ਬੈਠੇ ਆ ਕੋਠੇ ਤੇ ਧੁੱਪੇ।
ਹਾਂ। ਅੱਛਾ, ਠੀਕ ਠੀਕ।
ਬਾਥਰੂਮ ਚ ਗਿਆ, ਬਾਥਰੂਮ ਚ।
ਬੇਟਾ ਨਹੀਂ ਵੇਖਿਆ ਨਾ, ਨਹੀਂ ਦੇਖਿਆ। ਆ ਹੁਣ ਥੱਲੇ ਉਤਰਿਆ ਨਾ ਉਹਨੂੰ।
ਤੇ ਲਓ ਜੀ, ਚਾਚੇ ਕੇ ਘਰੇ ਆ ਅਸੀਂ ਤੇ ਕੋਠੇ ਦੇ ਤੇ ਚਾਰ ਚੁਫੇਰੇ ਦਾ ਮਾਹੌਲ ਦੇਖ ਰਹੇ ਆ ਉੱਤਰਾਖੰਡ ਦਾ। ਤੇ ਆ ਦੇਖੋ, ਆ ਚਾਚੇ ਹੋਰਾਂ ਨੇ ਸਬਜ਼ੀਆਂ ਸੁਬਜ਼ੀਆਂ ਲਾ ਰੱਖੀਆਂ ਨੇ ਇੱਧਰ।
ਇਹ ਦਰਸ਼ਨ ਦੀਆਂ ਬੇਟੀਆਂ ਦੋਏ ਉਹ ਅੱਗੋਂ ਦੋ।
ਤੇ ਇਹਨਾਂ ਦੇ ਘਰ ਨੇ, ਚਾਚੇ ਹੋਰਾਂ ਦੇ ਪੰਜ ਛੇ ਘਰ ਨੇ, ਇਹ ਸਾਰੇ ਆਪਸ ਚ ਰਹਿੰਦੇ ਨੇ, ਮੇਨ ਰੋਡ ਤੇ ਘਰ ਆ।
ਆਇਓ ਸਾਡੇ ਘਰ।
ਹਾਂਜੀ ਹਾਂਜੀ, ਆਉਂਦੇ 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 ਆ।
ਦਰਸ਼ਨ ਦਾ ਬੇਟਾ ਵੀ ਆਇਆ ਬਾਹਰੋਂ, ਉਹ ਨਹਾਉਣ ਗਿਆ। ਉਹ ਤਾਂ ਪਛਾਣਿਆ ਨਹੀਂ।
ਹੋਰ ਕਿੱਦਾਂ, ਮੰਮੀ ਦਾ ਕਿੱਦਾਂ ਏ?
ਮੰਮੀ ਠੀਕ ਨੇ, ਜ਼ਿਆਦਾ ਹੀ ਹੋ ਗਏ, ਤੁਰਿਆ ਫਿਰਿਆ ਤਾਂ ਨਹੀਂ ਜਾਂਦਾ ਹਜੇ।
ਮੰਮੀ ਦਾ ਬਹੁਤ ਡਾਊਨ ਹੋ ਗਿਆ ਹੈ, ਉਮੀਦ ਹੀ ਨਹੀਂ।
ਤੇ ਛੋਟੇ
ਹਾਂਜੀ, ਉਹ ਠੀਕ ਨੇ।
ਕੁਲਦੀਪ ਬੱਚਾ ਵੀ ਤੁਹਾਡਾ ਤੁਹਾਡਾ
ਹਾਂਜੀ ਹਾਂਜੀ, ਸਾਰੇ ਐਨ ਠੀਕ ਠਾਕ।
ਇਹ ਕਾ ਚਾਚੀ ਦੇ,
ਉਹਨਾਂ ਦੇ ਵੀ ਬੱਚੇ ਵਿਆਹੇ ਗਏ ਨੇ?
ਹਾਂਜੀ ਸਾਰੇ। ਨਹੀਂ, ਮੁੰਡਾ ਉਹਨਾਂ ਦਾ ਕੁਆਰਾ ਹਜੇ।
ਕੁਲਦੀਪ ਦਾ।
ਹਾਂਜੀ, ਮੁੰਡਾ ਛੋਟਾ ਨਾ, ਮੁੰਡਾ ਕੁਆਰਾ।
ਇਹ ਕਾਹਦੀ ਚਾਚੀ ਦੇ ਝਾੜੂ ਮਾਰਨ ਦੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਇਹ ਦਰਸ਼ਨ ਦੀਆਂ ਬੇਟੀਆਂ।
ਵਧੀਆ ਵਧੀਆ, ਤੁਸੀਂ ਦੱਸੋ?
ਤੁਹਾਡੀਆਂ ਨੀ ਪੋਤਰੀਆਂ ਪੋਤਰੇ
ਆਏ ਭੂਆ ਦੀਆਂ ਪੋਤੀਆਂ।
ਉਹ ਦੀਆਂ।
ਪੂਰੇ ਤੇ।
ਹਾਂਜੀ ਹਾਂਜੀ ਹਾਂਜੀ, ਸਭ ਵਧੀਆ, ਠੀਕ ਠਾਕ। ਆ ਚਲੋ।
ਤਰ੍ਹਾਂ ਬਣੇ ਗਏ ਆਲੂ ਵਾਲੇ ਪਰੌਂਠੇ।
ਤੇ ਆ ਹੁਣ ਵੀ ਮੈਂ ਇਹਨਾਂ ਨੂੰ ਕਹਿ ਰਹੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਿਕਲ ਲਈਏ।
ਕਿੱਧਰ ਨੂੰ ਨਿਕਲ ਲਈ?
ਉੱਧਰ ਜਾਣਾ ਥੋੜਾ ਜਿਹਾ, ਤੁਹਾਨੂੰ ਪਤਾ ਮੰਮੀ ਦਾ ਘਰੇ ਔਖਾ ਬੜਾ।
ਪਿੰਡ ਨੂੰ, ਪੰਜਾਬ ਨੂੰ।
ਨਹੀਂ ਭੈਣਾ, ਅੱਜ ਨਹੀਂ,
ਮੰਮ- ਹਰਜੀਤ ਮੰਮੀ ਦਾ ਬੜਾ
ਮੰਮੀ ਨੂੰ ਨਾ
ਅੱਜ ਨਹੀਂ,
ਔਖਾ, ਮੰਮੀ ਕਰਕੇ ਬੜਾ ਔਖਾ।
ਦੀਦੀ, ਮੰਮੀ ਨੂੰ ਨਾ ਪਤਾ ਕੀ ਹੈ, ਮੰਮੀ ਨੂੰ ਨਾ ਬਾਥਰੂਮ ਬੂਥਰੂਮ ਫੜ ਕੇ
ਅੱਜ ਨਹੀਂ, ਕੋਈ ਨਹੀਂ।
ਹਾਂ, ਬਹੁਤ ਔਖਾ।
ਕਰਾਉਣਾ ਪੈਂਦਾ। ਅਮਨ ਨੂੰ ਬੁਟੀਕ ਦਾ ਕੰਮ ਹੁੰਦਾ ਵਿਚਾਰੀ ਨੂੰ, ਉਹ ਫਿਰ ਇਕੱਲੀ ਨੂੰ ਔਖਾ ਹੋ ਜਾਂਦਾ।
ਹਮ। ਯਾਰ ਅੱਜ ਬਹੁਤ ਔਖਾ। ਸਵੇਰੇ ਤੇ ਚਾਰ ਵਜੇ ਨਿਕਲੇ, ਮੇਰੇ ਕੋਲ ਸ਼ਾਮਾਂ ਵੀ ਜਾਣਾ।
ਇਹਨਾਂ ਦੇ ਹੈਂ ਹਾਂ, ਲੈ
ਸਵੇਰੇ ਨਿਕਲਿਓ ਤੜਕੇ।
ਚਾਰ ਵਜੇ।
ਹਾਂ, ਜਿੰਨੇ ਵਜੇ ਆਖੋਗੇ ਉਨੇ ਵਜੇ ਉਠਾ ਦਾਂਗੇ ਸਵੇਰੇ ਤੜਕੇ।
ਲੈ ਜਿੰਨੇ ਵਜੇ ਆਖੋਗੇ ਉਹਨੇ ਉਠਾ ਦੇਣਾ।
ਹਾਂ ਹਾਂ, ਸਹੀ ਗੱਲ ਹੈ, ਅੱਜ ਨਹੀਂ ਭੈਣ।
ਧੱਕਾ ਕਰ ਰਹੇ ਨੇ ਹੈਂ।
ਨਹੀਂ, ਧੱਕਾ ਨਹੀਂ ਕਰ ਰਹੇ, ਇਹ ਇਮਾਨਦਾਰੀ ਵਾਲੀ ਗੱਲ।
ਹੂੰ,
ਅੱਜ ਨਹੀਂ ਜਾਣਾ, ਕੱਲ ਨੂੰ ਸਵੇਰੇ ਜਦੋਂ ਆਖੋਗੇ ਉਸੇ ਟਾਈਮ।
ਧੱਕਾ ਹੋ ਜਾਣਾ।
ਹਾਂ, ਨਹੀਂ ਧੱਕਾ ਹੁੰਦਾ, ਕੁਛ ਨਹੀਂ ਹੁੰਦਾ।
ਅਸੀਂ ਤਾਂ ਐਂ ਗਿਆਰਾਂ ਵਜੇ ਨਿਕਲੀਏ।
ਨਾ ਨਾ, ਗ- ਕਿਤੇ ਗਿਆਰਾਂ ਗੁਰੇ ਵਜੇ ਨਹੀਂ ਜਾਣਾ। ਆਹ सीधी बात है।
ਜੋ ਤੇਰੀ ਬਾਤ ਸੀਧੀ ਬਾਤ।
ਉੱਤਰਾਖੰਡ ਦੀ ਉੱਤਰਾਖੰਡ ਦੀ ਬੋਲੀ ਬੋਲਣ ਦੀ, सीधी बात ਹੈ,
हाँ, सीधी बात है।
सीधी बात ਹੈ।
ਮੈਂ ਅੱਜ ਤਾਂ ਨਹੀਂ ਜਾਣ ਦਿੰਦਾ, ਕੱਲ ਕੱਲ ਨੂੰ ਤੜਕੇ।
ਕਹਿੰਦੀ ਚਾਚੀ ਕਿ ਅੱਜ ਨਹੀਂ ਜਾਣਾ, सीधी बात ਹੈ। ਹਾਂ, ਕਹਿੰਦੀ सीधी बात, ਅੱਜ ਨਹੀਂ ਜਾਣਾ। ਉਧਰੋਂ ਚਾਚੀ ਵੀ ਕਹਿ ਰਹੇ ਸਾਡੇ ਘਰੇ ਵੀ ਆਇਓ।
ਮੈਂ ਸੰਤਰੇ ਚੈੱਕ ਕਰਾਂ ਕਿ ਮਿੱਠੇ ਵੀ ਹੈਗੇ ਕਿ ਖਰਾਬ।
ਵੇਖੋ ਵੇਖੋ, ਖਾਓ ਖਾਓ।
ਹਾਂ, ਦੇਖ
ਨਹੀਂ, ਮੈਂ ਉਹਦੇ ਸਿਰ 'ਚ ਮਾਰ ਕੇ ਆਉਣੇ ਜਾ ਕੇ।
ਹੋਰ ਨਾ ਕਹਿੰਦਾ ਸੀ।
ਮੈਂ ਉਹਨੂੰ ਬੜਾ ਮੈਂ ਕਿਹਾ ਜੇ ਸੰਤਰੇ ਮਿੱਠੇ ਨਾ ਨਾ ਨਿਕਲੇ, ਮੈਂ ਤੈਨੂੰ ਛੱਡਣਾ ਨਹੀਂ ਹੈਗਾ।
ਪਤਾ ਕਿ ਸਾਨੂੰ ਐ ਹੀ ਨਵੀਂ ਜਗ੍ਹਾ ਹਨਾ ਕਿਵੇਂ ਆ, ਬਥੇਰਾ ਹੀ ਕਿ ਮਿੱਠੇ ਹੋਣੇ ਚਾਹੀਦੇ।
ਹਾਂ
ਕਹਿੰਦਾ ਹਾਂਜੀ ਹਾਂਜੀ, ਮੀਠੇ ਐ, ਮੀਠੇ ਐ।
ਪਰ ਮੈਨੂੰ ਤਾਂ ਲੱਗਦਾ ਨਹੀਂ ਅਜੇ, ਜਦੋਂ ਨਵਾਂ ਨਵਾਂ ਇਹ ਹਲਵਾ ਆਉਂਦਾ ਹੁੰਦਾ ਨਾ, ਇੰਨਾ ਨਹੀਂ ਮਿੱਠਾ ਹੁੰਦਾ ਹੁੰਦਾ।
ਹਾਂ,
ਗਗਨ, ਦੂਜਾ ਸੀ ਜਿਹੜਾ ਉਹ ਮਿੱਠਾ ਹੁੰਦਾ, ਜਿਹੜਾ ਆਪਾਂ ਦੂਜਾ ਵੇਖਣ ਦੇ।
ਆ ਚੀਕੂ ਲੈ ਲਓ।
ਉਹ ਤਾਂ ਮੈਨੂੰ ਐ ਸੀਗਾ ਵੀ ਇਹ।
ਸੇਮ ਹੀ ਇਹੀ ਰੇਟ ਹੋਣਾ ਗਗਨ।
ਕਿੰਨੇ ਨੂੰ ਦਿੱਤੇ?
ਸੌ ਰੁਪਏ ਦੇ ਕਿਲੋ, ਸੌ ਦੇ ਡੇਢ ਕਿਲੋ।
ਇੱਥੇ
ਹਾਂ, ਸੌ ਦੇ ਡੇਢ।
ਨਹੀਂ, ਸਾਨੂੰ ਕੋਲ ਮੱਠੇ ਵਾਲਿਆਂ ਨੇ ਅੱਸੀ ਨੂੰ ਦਿੱਤੇ ਆ ਕੱਲ।
ਸੌ ਦੇ। ਅੱਛਾ ਜੀ, ਫਿਰ ਫਰਕ ਹੋਊਗਾ ਯਾਰ।
ਹਾਂ, ਪਤਾ ਨਹੀਂ ਵਿੱਚੇ ਮੈਂ ਤਾਂ ਵਿੱਚੇ ਹੀ ਫੜ ਕੇ ਪਾ ਦਿੱਤੇ।
ਚਾਚੀ ਬਾਹਰ ਬਹਿਣਾ ਸੀ ਧੁੱਪੇ।
ਹਾਂ, ਫੜਨੇ ਆ।
ਚਾਚੀ ਸਾਡੀ ਜੀ ਦੇ ਚੂਲੇ ਤੇ ਲੱਗ ਗਈ ਸੱਟ ਤੇ ਉਹਦੇ ਕਰਕੇ ਉੱਠਿਆ ਨਹੀਂ ਜਾਂਦਾ ਚਾਚੀ ਕੋਲੋਂ, ਨਹੀਂ ਤਾਂ ਚਾਚੀ ਸਾਡੀ ਨੇ ਪਤਾ ਨਹੀਂ ਕਿੱਥੇ ਦਾ ਕਿੱਥੇ ਪਹੁੰਚਣਾ ਸੀ।
ਚਾਚੀ ਦੀ ਤਾਂ ਘੂਰੀ ਬੜੀ ਮਾੜੀ ਹੈ।
ਆ ਚਾਚੇ ਨੇ ਰੱਖੀਆਂ ਗਾਈਆਂ, ਇੱਕ ਵੱਛੀ ਏ, ਤਿੰਨ ਗਾਈਆਂ ਨੇ। ਆ ਦੇਖੇ ਇੱਧਰ ਗਗਨ, ਆਹ ਵੱਲਾਂ ਦੇ ਪੱਤੇ ਦੇਖ ਕਿਵੇਂ ਦੇ ਨੇ। ਆ ਲੌਕੀ ਦੇ ਵੱਲਾਂ ਦੇ ਪੱਤੇ ਦੇ ਨਾ ਦੇ ਗੋਲ ਹੁੰਦੇ ਆਪਣੇ ਵੱਲ, ਗੋਲ ਹੁੰਦੇ ਨੇ। ਇੰਗਲੈਂਡ ਕੈਨੇਡਾ ਵਾਲੇ ਪੱਤੇ ਨੇ ਇਹ। ਨਹੀਂ, ਹਰੇ ਨਹੀਂ, ਕੈਨੇਡਾ ਵਾਲੇ ਪੱਤੇ ਵਰਗੇ ਨੇ। ਦੇਖ ਲੋ, ਸਾਡੀ ਫੁੱਲ ਸੇਵਾ ਹੋ ਰਹੀ ਹੈ ਇੱਧਰ, ਨਾਲ ਪਰੌਂਠਿਆਂ ਦੇ ਚਟਨੀ ਵੀ ਬਣਨ ਲੱਗੀ ਹੈ।
ਹਮ।
ਟਮਾਟਰ ਪੁਦੀਨਾ ਆਪ ਲਾ ਰੱਖਿਆ ਘਰੇ ਵਾਧੂ। ਆ ਮਿਰਚਾਂ ਬੜੀਆਂ ਡਿਜ਼ਾਈਨ ਦੀਆਂ ਲਾ ਰੱਖੀਆਂ ਮੰਮੀ ਵਾਂਗੂ ਤੁਸੀਂ।
ਉਹ ਉਹ ਵੇ, ਉਹ ਵੇ ਹਰੀਆਂ ਕਾਲੀ ਲਾਲ।
ਆਹ ਦੇਖ, ਕਾਲੀਆਂ ਮਿਰਚਾਂ, ਲਾਲ ਮਿਰਚਾਂ, ਤਰ੍ਹਾਂ ਤਰ੍ਹਾਂ ਦੀਆਂ ਮਿਰਚਾਂ ਲਾ ਰੱਖੀਆਂ।
ਲੈਣ ਪੀਂਘ ਝੂਟ ਲੈ ਤੂੰ। ਆਪਣੀ ਧਰੇਕ ਐਵੇਂ ਹੀ ਹੁੰਦੀ ਸੀ ਉੱਥੇ ਵਿਹੜੇ 'ਚ ਹਨਾ, ਪਰ ਉਹਦਾ ਡੰਡਾ ਉੱਥੇ ਪਾਈ ਹੁੰਦੀ ਸੀ ਪਰਲੇ ਡੰਡੇ ਡਾਣੇ ਤੇ।
ਆਹੋ, ਇਦਾਂ ਹੀ ਪਾਈ ਹੁੰਦੀ ਸੀ ਪੀਂਘ। ਕਿਤੇ ਹੋਰ ਟੁੱਟ ਜਾਏ ਤੇ ਮੇਰਾ ਢੂਕਣਾ ਸੇਕਿਆ ਜਾਵੇ।
ਨਹੀਂ, ਉਹ ਪਰਲੇ ਡਾਣੇ ਤੇ ਪਈ ਹੁੰਦੀ ਸੀ।
ਹਾਂ ਦਮਨ, ਤੂਨੇ ਇਹ ਬਚਪਨ ਇੰਜੋਏ।
ਹੂੰ ਦਮਨ, ਤੂੰ ਇਹ ਬਚਪਨ ਇੰਜੋਏ ਨਹੀਂ ਕੀਤਾ ਜਿਹੜਾ ਅਸੀਂ ਕੀਤਾ।
ਹਾਂ, ਜਲੰਧਰ ਹਿਮਾਚਲ।
ਇੱਥੇ ਛਾਂ ਹੈ ਥੋੜੀ ਜਿਹੀ, ਉੱਧਰ ਕਰ ਲਓ।
ਹਾਂਜੀ,
ਹਾਂ, ਤੁਸੀਂ ਕੀ ਗੱਲਾਂ ਕਰਨ ਦੇ?
ਆਹ ਅਸੀਂ ਕਰਦੇ ਕਬੀਲਦਾਰੀ ਦੀ ਗੱਲਾਂ।
ਕਬੀਲਦਾਰੀ ਦੀਆਂ ਗੱਲਾਂ ਹੋ ਰਹੀਆਂ ਹੈ ਕੋਠੇ ਚੜ ਕੇ।
ਕੋਈ ਨਾ ਕੋਈ ਕਰਨਾ ਹੀ ਚਾਹੀਦਾ ਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਹੈਗੀ ਹੈ।
ਚਾਚਾ ਜੀ ਕੋਲ ਗੱਲਾਂ ਇੰਨੀਆਂ ਨੇ ਨਾ, ਮੇਰਾ ਜੀ ਕਰਦਾ ਇਹਨਾਂ ਦੀ ਇਹਨਾਂ ਦੀ ਰਿਕਾਰਡਿੰਗ ਕਰ ਲਾਂ।
ਹਾਂ, ਤੇ ਰਿਕਾਰਡਿੰਗ ਕਰਨ ਦੇ ਆਪਾਂ, ਗੱਲ ਆ ਕੋਈ?
ਅੱਛਾ, ਏਦਾਂ ਨਹੀਂ ਕਰ ਰਹੇ ਤੁਸੀਂ, ਉਹ ਸਮੂਹ ਨੋਟ ਕਰ ਰਹੇ, ਰਿਕਾਰਡਿੰਗ ਕਰ ਰਹੇ। ਉਹਨਾਂ ਦਾ ਇੰਟਰਵਿਊ ਵੀ ਕਰ ਲੈਂਦੇ ਅੱਧੇ ਘੰਟੇ ਦਾ।
ਹਾਂ, ਸਹੀ ਗੱਲ ਹੈ।
ਬਹੁਤ ਗੱਲਾਂ ਸੁਣਾਈਆਂ ਰਾਤ, ਇਹੋ ਜਿਹੀਆਂ ਗੱਲਾਂ ਜਿਹੜੀਆਂ ਸੁਣਨ ਵਾਲੀਆਂ।
ਹਾਂ, ਉਹ ਆਪਾਂ ਵੀਡੀਓ 'ਚ ਪਾਈਆਂ ਨਹੀਂ ਹੈਗੀਆਂ।
ਹਾਂ,
ਕੀ ਚੱਲੀਏ?
ਬੱਸ ਤੇ ਜਾਂਦਾ ਹੀ ਨਹੀਂ ਨਾ।
ਤੂੰ ਗੱਡੀ ਤਾਂ ਸਾਫ਼ ਕਰ ਲਓ ਪਹਿਲਾਂ,
ਜੀ ਹੋ ਗਏ, ਤੁਸੀਂ ਉਹਨੂੰ ਕਹਿਣਾ ਜਲਦੀ ਜਲਦੀ ਕਰ ਲਓ।
ਅਸੀਂ ਤਾਂ ਰੈਡੀ ਆ।
ਛੱਡ ਕੇ ਚੱਲ ਦਮਨ ਨੂੰ ਪਾਣੀ, ਦਮਨ ਨੂੰ ਪਾਣੀ ਦੇਣਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਲਓ ਜੀ, ਅਸੀਂ ਆ ਗਏ ਸੀ ਉਧਰ ਉੱਤਰਾਖੰਡ ਚ ਹਨਾ, ਤੇ ਹੁਣ ਅਸੀਂ ਜਾਣਾ ਜੀ ਬਾਜ਼ਾਰ ਆਪਣੇ ਬੁਟੀਕ ਦੇ ਕੰਮ ਕਰਨ। ਦੁਪੱਟੇ ਦੁਪੱਟੇ ਡਾਈ ਕਰਾਣੇ ਨੇ, ਕੁਝ ਕੰਮ ਆਪਣੇ ਪਏ ਨੇ ਕਾਰੀਗਰਾਂ ਕੋਲ ਲੈਣੇ ਨੇ, ਕਿਉਂਕਿ ਦੋ ਦਿਨ ਆਪਾਂ ਛੁੱਟੀ ਤੇ ਹਾਂ ਤੇ ਬਸ ਉਹ ਕੰਮ ਕਰਨ ਚੱਲੇ ਆ। ਤੇ ਅੱਜ ਬਾਸੀ ਸਾਹਿਬ ਵੀ ਘਰੇ ਆ, ਸੰਡੇ ਦਾ ਦਿਨ ਅੱਜ, ਤੇ ਮੈਨੂੰ ਲਾਲਚ ਹੋ ਗਿਆ, ਮੈਂ ਕਿਹਾ ਚੱਲ ਆਪਾਂ ਕੰਮ ਕੁਮ ਕਰ ਲਈਏ। ਤੇ
ਤੁਸੀਂ ਕਹਿੰਦੇ ਹੋਵੋਗੇ ਵੀ ਅਸੀਂ ਇੱਕਦਮ ਹੀ ਹੁਣ ਪੰਜਾਬ ਇਧਰ ਪੰਜਾਬ ਦੀ ਵੀਡੀਓ ਪਾਉਣ ਲੱਗ ਪਏ, ਵੀ ਇਹ ਕੀ ਹੋ ਗਿਆ, ਇਹ ਐ ਹੋ ਗਿਆ।
ਹਾਂ,
ਇੱਕਦਮ ਸਾਨੂੰ ਐਮਰਜੈਂਸੀ ਕਾਲ ਆਈ ਕਿ ਤੁਹਾਨੂੰ ਆਉਣਾ ਪੈਣਾ ਹੈ ਘਰੇ।
ਆਉਣਾ ਪੈਣਾ ਤੇ ਅਸੀਂ ਭੱਜ ਆਏ, ਕੋਈ ਵੀਡੀਓ ਨਹੀਂ ਬਣਾਈ, ਮੂਡ ਹੀ ਖਰਾਬ ਹੋ ਗਿਆ, ਮਤਲਬ ਦਿਲ ਹੀ ਨਹੀਂ ਕੀਤਾ।
ਹਾਂ, ਕਿਉਂਕਿ ਸਾਡੇ ਕੋਲ ਹਲੇ ਦੋ ਦਿਨ ਪਏ ਸੀਗੇ ਪ੍ਰੋਪਰ, ਤੇ ਬਸ ਟੈਨਸ਼ਨ ਜੀ ਚ ਵੈਸੇ ਹੀ ਵਾਪਸ ਫਟਾਫਟ ਆ ਗਏ।
ਹੂੰ ਚਲੋ ਕੋਈ ਨਾ, ਹੁਣ ਨੈਕਸਟ ਟਾਈਮ ਸਹੀ। ਤੇ ਬਾਕੀ ਜੀ ਦਮੂ ਪਿੱਛੇ ਬੈਠਾ, ਦਮੂ ਸਾਡੇ ਨਾਲ ਆ ਗਿਆ ਸੀ, ਟਿਊਸ਼ਨ ਹੈਗੀ ਸੀ ਇਹਦੀ, ਟਿਊਸ਼ਨ ਲਾ ਕੇ ਤੇ ਅਸੀਂ ਨਾਲ ਹੀ ਲਿਆਂਦਾ ਸੀ। ਦੇਖਿਓ ਦੇਖਿਓ ਧਿਆਨ ਨਾਲ। ਤੇ ਚਲੋ ਜੀ, ਬਣੇ ਰਹੋ ਵਲੌਗ 'ਚ, ਮਿਲਦੇ ਆ ਤੁਹਾਨੂੰ। ਗੱਲ ਨੂੰ ਕੀ ਚੜ ਗਿਆ? ਦੋ ਸਮੋਸੇ ਖਾ ਕਿੱਥੇ ਜਾਣਾ ਤੁਸੀਂ ਹੈਂ? ਰਾਤ ਰਾਤ ਨੂੰ ਮੂੰਗੀ ਮਸਰੀ ਦੀਆਂ ਰੋਟੀਆਂ ਵੀ ਖਾਣੀਆਂ ਹੈਂ?
ਮੈਂ ਕਿੱਥੇ ਜਾਣਾ, ਮੈਂ ਤਾਂ ਮੂੰਗੀ ਮਸਰੀ ਕਿਹਨੂੰ ਵਧੀਆ ਲੱਗੂਗੀ ਜਦੋਂ ਖਾਣੀ ਤੁਸੀਂ।
ਆਪਾਂ ਖਵਾਣਾ ਹੀ ਉਹਨੇ ਕੋ, ਸਾਨੂੰ ਮੂੰਗੀ ਮਸਰੀ ਵਧੀਆ ਲੱਗਣੀ। ਤੇ ਲਓ ਜੀ, ਆਪਾਂ ਉੱਤਰਾਖੰਡ ਤੋਂ ਵਾਪਸ ਆ ਗਏ ਸੀ, ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ ਕਿਉਂਕਿ ਬਹੁਤ ਜ਼ਿਆਦਾ ਥੱਕ ਗਏ ਸੀ ਤੇ ਮੂਡ ਖਰਾਬ ਹੋ ਗਿਆ ਸੀ ਸਾਡਾ, ਤੇ ਵਲੌਗ ਆਪਾਂ ਸ਼ੂਟ ਹੀ ਨਹੀਂ ਕੀਤਾ। ਤੇ ਹੁਣ ਅਸੀਂ ਪਹੁੰਚ ਗਏ ਹਾਂ ਆਪਣੇ ਏਰੀਏ 'ਚ ਸੁਨਾਮ।
ਸਾਨੂੰ
ਦੇਤਾ ਦੇਤਾ ਪਾਣੀ, ਪਾਣੀ ਹੈਗਾ ਜੱਗ 'ਚ? ਬਸ।
ਸਾਨੂੰ ਉੱਥੋਂ ਸਾਨੂੰ ਵਾਪਸ ਆਉਣਾ ਪੈ ਗਿਆ ਕਿਉਂਕਿ ਘਰੋਂ ਫੋਨ ਆ ਗਿਆ ਸੀ ਵੀ ਹਾਂ ਛੇਤੀ ਆ ਜਾਓ,
ਹੂੰ ਛੇਤੀ ਆ ਜਾਓ, ਤਾਂ ਕਰਕੇ ਭੱਜ ਗਏ।
ਇਸ ਕਰਕੇ ਆਉਣਾ ਪੈ ਗਿਆ, ਨਹੀਂ ਤਾਂ ਸਾਡੇ ਚਾਅ ਅਧੂਰੇ ਰਹਿ ਗਏ।
ਹੁਣ ਅਸੀਂ ਪ੍ਰੋਗਰਾਮ ਬਣਾਉਣਾ
ਅਸੀਂ ਨਾਨਕ, ਸਾਨੂੰ ਕਮੈਂਟਸ ਵੀ ਆਏ ਸੀ ਨਾਨਕ ਮੱਤਾ ਜ਼ਰੂਰ ਜਾ ਕੇ ਆ, ਸਾਡੇ ਕੋਲ ਨਾਨਕ ਮੱਤਾ ਨਹੀਂ ਜਾਇਆ ਗਿਆ।
ਤੇ ਕੁਛ ਮੇਰੀਆਂ ਭੈਣਾਂ ਕਮੈਂਟ ਪਾਏ ਰੁਦਰਪੁਰ ਅਸੀਂ ਦੀਦੀ ਆ ਜਾਂਦੇ, ਤੇ ਕੋਈ ਨਾ ਨੈਕਸਟ ਟਾਈਮ ਹੁਣ ਤੁਹਾਨੂੰ ਦੱਸ ਕੇ ਆਵਾਂਗੇ ਅਸੀਂ।
ਆਪਾਂ ਪਹਿਲਾਂ ਇੱਕ ਪੋਸਟ ਪਾ ਦਾਂਗੇ ਪਹਿਲਾਂ, ਉਸ ਤੋਂ ਬਾਅਦ ਆਵਾਂਗੇ।
ਹਾਂ, ਕਿ ਅਸੀਂ ਆ ਰਹੇ ਹਾਂ, ਦਮਨ ਦੇ ਪੇਪਰ ਹੋ ਲੈਣ ਫੇਰ ਆਵਾਂਗੇ।
ਤੇ ਆਪਾਂ ਆਰਡਰ ਕੀਤਾ ਜੀ ਆਪਣਾ, ਭੁੱਖ ਲੱਗੀ ਸੀ, ਸੁਨਾਮ ਹੈ ਸਵੇਰ ਦੇ ਜਿਹੜੇ ਕੰਮ ਹਨ ਆਪਣੇ ਬੁਟੀਕ ਵਾਲੇ ਉਹ ਕਰਨ ਡਏ ਹਾਂ। ਤੇ ਮੈਂ ਮੰਗਾਏ ਆਪਣੇ ਲਈ ਦਹੀਂ ਭੱਲੇ, ਨਹੀਂ ਟਿੱਕੀ, ਦਮੂ ਨੇ ਦਹੀਂ ਭੱਲੇ, ਅਵਤਾਰ ਨੇ ਸਮੋਸੇ। ਸਾਰਿਆਂ ਨੇ ਅਲੱਗ-ਅਲੱਗ ਖਾਣਾ ਹਨਾ। ਮੈਂ ਕਿਹਾ ਸਾਰੀਆਂ ਚੀਜ਼ਾਂ ਟੇਸਟ ਕਰਦੇ ਆ, ਜੇ ਮੇਰਾ ਨਾ ਵਧੀਆ ਲੱਗੂਗਾ ਦਮੂ ਦਾ ਖਾ ਲਾਂਗੇ, ਦਮਨ ਦਾ ਨਾ ਵਧੀਆ ਲੱਗਿਆ ਅਵਤਾਰ ਦਾ ਖਾ ਲਾਂਗੇ। ਤੇ ਆਪਣੇ ਕੰਮ ਨਿਬੜ ਗਏ ਨੇ ਜੀ ਸਾਰੇ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ, ਬਣੇ ਰਹੋ ਵਲੌਗ 'ਚ।
ਹੈਗਾ ਉਹਨਾਂ ਕੋਲ
ਕੀ ਤੁਸੀਂ ਹੁਣ ਉਹ ਤਾਂ ਖਾ ਲਓ, ਹੁਣ ਤੁਸੀਂ ਵਿੱਚ ਹੀ ਡੋਕਲਾ ਛੇੜ ਲਓ।
ਕੋਈ ਨਹੀਂ,
ਨਹੀਂ ਨਹੀਂ, ਪਹਿਲਾਂ ਡੋਕਲਾ ਸਵੇਰੇ ਸਵੇਰੇ ਹੁੰਦਾ, ਬ੍ਰੇਕਫਾਸਟ ਲਈ ਹੁੰਦਾ ਡੋਕਲਾ।
ਉਹ ਤਾਂ ਪੋਲਾ ਜਿਹਾ ਮਾਲ ਹੁੰਦਾ।
ਯਾਰ, ਤਿੰਨੇ ਗਲਾਸ ਜੂਠੇ ਲੱਗਦੇ ਨੇ, ਚੁਕਵਾਓ ਇਹਨਾਂ ਨੂੰ।
ਨਹੀਂ, ਧੋ ਕੇ ਧਰ ਕੇ ਗਿਆ, ਧੋ ਕੇ ਧਰ ਕੇ ਗਿਆ ਗਲਾਸ।
ਢੋਕਲਾ ਹੈ, ਢੋਕਲਾ।
ਲੋ ਜੀ, ਇੱਧਰ ਸਾਡੇ ਸਾਰਿਆਂ ਨੂੰ ਸਮਾਨ ਆ ਗਿਆ, ਵਿੱਚ ਡੋਕਲਾ ਵੀ ਆ ਗਿਆ, ਨਾਲੇ ਦਮਨ ਟਿੱਕੀ ਸਾਰੀ ਨਾਲ ਡੋਕਲਾ।
ਦੋਨੋਂ
ਹੂੰ ਹੂੰ
ਥੋੜਾ ਟੇਸਟ ਉਹਦਾ ਕਰਨਾ ਚਾਹੀਦਾ ਨਾ, ਟਿੱਕੀ ਦਾ ਵੀ, ਦਹੀਂ ਭੱਲੇ ਦਾ ਵੀ।
ਸਹੀ ਗੱਲ ਹੈ। ਤੁਸੀਂ ਮੈਂ ਸਾਰੇ ਨਾ ਖਾ ਲਿਓ।
ਹੂੰ
ਹੁਣ ਸਾਰਿਆਂ ਦੇਖ ਕੇ ਨਾ ਜੀ ਕਰਦਾ ਹੋਣਾ ਖਾਣ ਨੂੰ। ਮੈਂ ਦਹੀਂ ਭੱਲੇ ਖਾਧੇ ਕਿਉਂਕਿ ਮੇਰਾ ਢਿੱਡ ਖਰਾਬ ਹੋਇਆ ਪਿਆ, ਮੈਨੂੰ ਉੱਤਰਾਖੰਡ ਦਾ ਪਾਣੀ ਨਹੀਂ ਸੂਟ ਕੀਤਾ। ਹੂੰ
ਬਣਦਾ ਵਧੀਆ ਸੀਗਾ। ਹਾਂ, ਥੋੜਾ ਪਾਣੀ ਬਦਲ ਹੋ ਜਾਂਦਾ, ਉਹਦੇ ਕਰਕੇ ਪ੍ਰੋਬਲਮ ਹੋ ਜਾਂਦੀ ਹੈ।
ਹੂੰ ਉਹੀ ਹੋਇਆ। ਬਾਜ਼ਾਰੋਂ ਆ ਕੇ ਨਾ ਅਸੀਂ ਨਾਲੇ ਉੱਥੇ ਖਾ ਪੀ ਆਏ ਆ ਤੇ ਫਿਰ ਭੁੱਖ ਲੱਗ ਗਈ ਏ, ਕਿਉਂਕਿ ਬਾਜ਼ਾਰੋਂ ਅਸੀਂ ਖਾਧਾ ਸੀ ਮੈਨੂੰ ਲੱਗਦਾ ਪੰਜ ਕੁ ਵਜੇ ਹਨਾ, ਪੰਜ ਵੱਜ ਗਏ ਸੀ ਤੇ ਆ ਕੇ ਸਾਢੇ ਚਾਰ ਵਜੇ, ਹਾਂ ਸਾਢੇ ਚਾਰ ਖਾਧਾ ਸੀ ਤੇ ਹੁਣ ਟਾਈਮ ਹੋ ਗਿਆ ਸੀ ਸਾਢੇ ਅੱਠ ਦਾ।
ਹੂੰ। ਸਾਢੇ ਚਾਰ ਵਜੇ ਪਾਪਾ ਕਹਿੰਦੇ। ਹੂੰ।
ਤੇ ਸਾਗ ਤੜਕਿਆ ਮੈਂ ਤੇ ਨਾਲ ਮੈਂ ਕਿਹਾ ਮੱਕੀ ਦੀ ਰੋਟੀ ਤੇ ਨਾਲ ਬਾਜਰੇ ਦੀ ਉਹ ਬਣਾ ਲੈਣੇ, ਇੱਕ ਇੱਕ ਫੁਲਕਾ ਖਾ ਲੈਂਦੇ ਹਾਂ। ਕੱਲ੍ਹ ਦੇ ਜਦੋਂ ਦੇ ਆਏ ਆ ਨਾ ਉੱਧਰੋਂ ਸਫ਼ਰ ਕਰਕੇ, ਤੇ ਇੰਨਾ ਬੁਰਾ ਹਾਲ ਹੈ ਨਾ, ਲੱਤਾਂ ਦੁਖੀ ਜਾਂਦੀਆਂ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਬੜੇ ਕੰਮ ਪਏ ਨੇ, ਕੋਈ ਸਫਾਈ ਨਹੀਂ ਕੀਤੀ ਅਸੀਂ, ਕੋਈ ਕੁਛ ਨਹੀਂ ਕੀਤਾ, ਬਸ ਰੋਟੀ ਭਗਾ ਕੇ ਤੇ ਖਾ ਹੀ ਰਹੇ ਹਾਂ। ਸਵੇਰੇ ਹੁਣ ਰੱਬ ਸੁੱਖ ਰੱਖੇ, ਦਿਨ ਚੜ੍ਹਾਏ ਵਧੀਆ, ਫੇਰ ਕੰਮ ਕਾਰ ਕਰਾਂਗੇ। ਤੇ ਭਾਈ ਜਿਹੜੇ ਨੂੰ ਵਲੌਗ ਨਹੀਂ ਸ਼ੋਅ ਹੋ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸੋ। ਵਲੌਗ ਕੋਈ ਨਹੀਂ ਦੇਖ ਰਿਹਾ, ਪਤਾ ਨਹੀਂ ਕਿੱਧਰ ਬਿਜੀ ਨੇ ਸਾਰੇ। ਤਾਂ ਆਪਾਂ ਆਟਾ ਗੁੰਨ ਲਿਆ। ਦਮਨ ਇੱਕ ਪਾਸੇ ਤਵਾ ਰੱਖ ਦੇ, ਨਾਲ ਦੀ ਨਾਲ ਹੀ ਪੁੱਤ ਉਹ ਹੋ ਜਾਣੀ ਰੋਟੀ। ਆਪਣੇ ਤਿੰਨ ਜਾਣੇ ਆਪਾਂ ਨੇ, ਤਿੰਨ ਫੁਲਕੇ ਬਣ ਜਾਣੇ, ਚਾਰ ਹੀ ਬਣ ਜਾਣੇ ਹਨਾ, ਵਾਧੂ ਨੇ।
ਇਹ ਰੱਖਦੀ ਆ। ਹੂੰ ਹੂੰ ਹੂੰ।
ਜਦੋਂ ਕਿਤੇ ਆਈਏ ਨਾ ਸਫ਼ਰ ਕਰਕੇ ਜਾਂ ਹਨਾ ਕਿਤੇ ਗਏ ਹੋਈਏ ਤੇ ਫਿਰ ਘਰੇ ਆ ਕੇ ਜੀਅ ਵੀ ਨਹੀਂ ਲੱਗਦਾ। ਘਰੇ ਆ ਕੇ ਐਂ ਹੋਇਆ ਰਹਿੰਦਾ, ਹਾਏ ਸਾਡਾ ਦਿਲ ਸੀ ਉੱਥੇ ਹੋਰ ਰਹਿਣ ਦਾ, ਪਰ ਅਸੀਂ ਰਹਿ ਨਹੀਂ ਪਾਏ। ਚਲੋ ਕੋਈ ਗੱਲ ਨਹੀਂ। ਇੱਕ ਤਾਂ ਉਹ ਦੂਰ ਬਹੁਤ ਨੇ ਹਨਾ, ਤੁਹਾਨੂੰ ਪਤਾ ਉੱਤਰਾਖੰਡ 'ਚ ਮੇਰੇ ਦਾਦੀ ਦੇ ਪੇਕੇ ਨੇ ਹਨਾ, ਤੇ ਉਹਨਾਂ ਨੂੰ ਵੀ ਐਂ ਹੁੰਦਾ ਪੰਜਾਬ 'ਚੋਂ ਕੋਈ ਆਇਆ ਤੇ ਉਹ ਵੀ ਬੜਾ ਮੋਹ ਕਰ ਰਹੇ ਹਨ ਕਿ ਤੁਸੀਂ ਰਹੋ ਰਹੋ, ਪਰ ਸਾਡੇ ਕੋਲ ਰਿਹਾ ਨਹੀਂ ਗਿਆ। ਚਲੋ ਹੁਣ ਕਿਤੇ ਨੈਕਸਟ ਪ੍ਰੋਗਰਾਮ ਬਣਾਵਾਂਗੇ, ਫਿਰ ਦੇਖਾਂਗੇ। ਦਮਨ ਤੁਸੀਂ ਪੁੱਤ ਇੱਕ ਮੂਲੀ ਕੱਟ ਲਓ ਚੰਗਾ, ਸਾਗ ਦੇ ਨਾਲ।
ਠੀਕ ਹੈ।
ਆਹ ਤਾਂ ਰਹਿਣ ਦੇ ਚੰਗਾ, ਇਹ ਤਾਂ ਮੈਂ ਇੱਥੇ ਸੱਚ ਗੋਲ ਵਾਲਾ ਡੱਬਾ ਕਿੱਥੇ ਰੱਖਿਆ?
ਲਿਫਾਫੇ 'ਚ ਬਣਾਵਾਂ ਕਿ ਹੱਥ ਨਾਲ ਬਣਾਵਾਂ?
ਹੱਥ ਨਾਲ ਹੀ ਬਣਾ ਦੋ।
ਚਲੋ ਜੀ, ਰੋਟੀ ਪਕਾ ਲਈ ਅਸੀਂ, ਫਿਰ ਤੁਹਾਨੂੰ ਮਿਲਦੇ ਹਾਂ, ਨਹੀਂ ਤੇ ਇਹੀ ਵਲੌਗ ਸਵੇਰੇ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਨਾਲੇ ਮੇਰੇ ਕੰਮ ਪਏ ਨੇ ਬੜੇ ਕਰਨ ਵਾਲੇ। ਉਹੀ ਵਲੌਗ ਨੂੰ ਆਪਾਂ ਕੰਟੀਨਿਊ ਕਰ ਲਿਆ, ਠੀਕ ਹੈ ਜੀ, ਰਾਤ ਵਾਲਾ। ਤੇ ਟਾਈਮ ਹੈ ਜੀ ਸਵੇਰ ਦਾ, ਤੇ ਦਮਨ ਸਾਡਾ ਨਹੀਂ, ਸਵੇਰ ਦਾ ਨਹੀਂ, ਟਾਈਮ ਹੈ ਦੁਪਹਿਰ ਦਾ। ਤੇ ਇੱਧਰ ਦੇਖੋ ਜੀ, ਟਿਊਸ਼ਨ ਤੋਂ ਉੱਥੋਂ ਸਕੂਲ ਤੋਂ ਆ ਗਿਆ ਤੇ ਦੇ ਪਰੌਂਠੇ ਲੈ ਪਰੌਂਠੇ, ਪਰੌਂਠੇ ਹੀ ਪਰੌਂਠੇ ਹੋਏ ਪਏ ਨੇ, ਮੂਲੀ ਵਾਲੇ ਪਰੌਂਠੇ। ਤੇ ਆਪਾਂ ਵੀ ਆਪਣੇ ਕੰਮ ਜਿਹੜੇ ਸਾਰੇ ਨਿਬੇੜ ਆਏ ਆ ਜੀ, ਆਪਣੇ ਕਾਰੀਗਰਾਂ ਨੂੰ ਸੂਟ ਦੇਣੇ।
ਮਸਾਲਾ ਤਾਂ ਹੈ ਨਹੀਂ।
ਮਸਾਲਾ ਹੈਗਾ ਤਾਂ ਹੈਗਾ, ਖੋਲ ਕੇ ਦੇਖ ਚੰਗੀ ਤਰ੍ਹਾਂ। ਤੇ ਕੰਮ ਨਿਬੇੜਤੇ ਆਪਾਂ ਨੇ ਜੀ ਸਾਰੇ, ਆਪਣੇ ਕੰਮ ਹਨ ਬੁਟੀਕ ਵਾਲੇ ਪੈਂਡਿੰਗ ਪਏ, ਕਿਉਂਕਿ ਜਾਣ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਕੰਮ। ਤੇ ਫਰਿੱਜ ਔਨ ਨਹੀਂ ਕੀਤੀ ਹੈ। ਤੇ ਆਪਾਂ ਲੱਗੇ ਪਏ ਸੀ, ਕੁਛ ਆਪਣੇ ਸੂਟਾਂ ਦਾ ਆਰਡਰ ਸੀ। ਤੇ ਬਾਕੀ ਸ਼ਿਮਰ ਪਸ਼ਮੀਨੇ ਦੇ ਵਿੱਚ ਹੋਰ ਕਲਰ ਆਏ ਨੇ ਜੀ। ਇਹ ਥੋੜ੍ਹਾ ਜਿਹਾ ਅਲੱਗ ਫੈਬਰਿਕ ਆਇਆ, ਇਹ ਬਹੁਤ ਸੋਹਣਾ। ਪਹਿਲਾਂ ਆਪਾਂ ਇਹਨਾਂ ਨਾਲ ਦੇ ਕਾਫੀ ਸੇਲ ਕਰ ਚੁੱਕੇ ਹਾਂ, ਮੈਨੂੰ ਲੱਗਦਾ ਸਾਢੇ ਚੌਦਾਂ ਸੌ ਦੀ ਰੇਂਜ 'ਚ। ਇਹ ਆਏ ਨੇ ਜੀ ਸਤਾਰਾਂ ਸੌ ਪੰਜਾਹ ਦੀ ਰੇਂਜ 'ਚ, ਠੀਕ ਹੈ। ਆਹ ਕਲਰ ਨੇ, ਇਹਨਾਂ ਦੀ ਵੀਡੀਓ ਪਾਣੀ ਹਜੇ, ਆਪਾਂ ਵੀਡੀਓ ਪਾ ਦਾਂਗੇ, ਠੀਕ ਹੈ, ਜਲਦੀ ਹੀ। ਆਹ ਕਲਰ ਨੇ, ਇਹਦੇ 'ਚ ਦੋ ਸੂਟ ਨੇ, ਆਹ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ। ਬਾਕੀ ਆਪਾਂ ਵੀਡੀਓ ਪਾਵਾਂਗੇ, ਵੀਡੀਓ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। ਤੇ ਕੁਛ ਆਪਣੇ ਕੋਲ ਇਹ ਆਲ ਓਵਰ ਆਏ ਨੇ ਜੀ, ਇਹ ਦੁਬਾਰਾ ਫੇਰ ਆਏ ਨੇ ਰਿਪੀਟ ਤੇ, ਮੈਂ ਇੱਕ ਵਾਰ ਦਿਖਾ ਦਾਂ ਤੁਹਾਨੂੰ ਫਿਰ ਆਪਾਂ ਵੀਡੀਓ 'ਚ। ਤੇ ਆਹ ਰਾਮਟੈਕਸ ਦੀ ਵੀਡੀਓ ਪਾਈ ਸੀ ਆਪਾਂ ਨੇ, ਉਹ 'ਚੋਂ ਇੱਕ ਕਲਰ, ਦੋ ਦੋ ਨੇ ਆਪਣੇ ਕੋਲ ਆਹ ਵਾਲੇ, ਇੱਕ ਮਸਟਰਡ ਤੇ ਇੱਕ ਆਹ ਪੀਚ ਜਿਹਾ। ਤੇ ਆਹ ਵੀ ਰਾਮਟੈਕਸ ਦੇ ਨੇ, ਇਹ ਪ੍ਰਿੰਟ ਇੱਕ ਆਹ ਪ੍ਰਿੰਟ ਰਹਿ ਗਿਆ, ਇੱਕ ਆਹ ਦੋ, ਠੀਕ ਹੈ ਜੀ। ਤੇ ਤਿੰਨ ਆਪਣੇ ਕੋਲ ਆਹ ਕਟਰਾਈ ਦੇ ਬਚੇ ਨੇ, ਜਿਹੜੀ ਮੇਰੀ ਭੈਣ ਨੂੰ ਚਾਹੀਦੀ ਹੈ। ਤੇ ਜਿਹਨੂੰ ਵੀ ਚਾਹੀਦੇ ਜ਼ਰੂਰ ਦੱਸ ਕੇ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਲੈ ਲਿਓ, ਠੀਕ ਹੈ ਜੀ। ਆਹ ਨੇ ਆਪਣੇ ਕੋਲ ਸੂਟ ਜਿਹੜੇ ਆਏ ਨੇ, ਬਾਕੀ ਇਹਨਾਂ ਦੀ ਵੀਡੀਓ ਪਾਵਾਂਗੇ। ਤੇ ਇੱਧਰ ਆਪਾਂ ਆਲ ਓਵਰ ਕਟਰਾਈ ਦੀ ਵੀਡੀਓ ਪਾਈ ਸੀ, ਇਹਨਾਂ ਦਾ ਪ੍ਰਾਈਸ ਹੈਗਾ ਸੀ ਉੱਨੀ ਸੌ ਪੰਜਾਹ, ਤੇ ਇਹ ਲੋਹੜੀ ਤੇ ਆਪਾਂ ਸਪੈਸ਼ਲ ਤੁਹਾਨੂੰ ਆਫਰ ਦੇ ਰਹੇ ਹਾਂ। ਇਹ ਆਲ ਓਵਰ ਸੂਟ ਨੇ, ਠੀਕ ਹੈ ਜੀ।
ਟਿੱਕੀਆਂ ਰੱਖਤੀਆਂ ਟਿੱਕੀਆਂ।
ਹਾਂ, ਪਰੌਂਠੇ ਤਾਂ ਖਾ ਲਾ ਭਰਾ, ਟਿੱਕੀਆਂ ਠੂਸੀ ਜਾਓ ਸਾਰਾ ਦਿਨ, ਕਦੇ ਪਰੌਂਠੇ ਠੂਸ ਲਏ, ਕਦੇ ਟਿੱਕੀਆਂ ਠੂਸ ਲਈਆਂ। ਇੱਧਰ ਹਜੇ ਆਹ ਘਰੇ ਫਿਰਦੇ ਨੇ ਜਨਾਬ, ਕਿੱਧਰ ਗਏ? ਇੱਧਰ ਵੀ ਦੇ ਤੇਰੇ ਦੀ, ਲੈ ਤੇਰੇ ਦੀ, ਬਸ ਆਹ ਵੀ ਖਾ ਲਓ, ਆਹ ਵੀ ਖਾ ਲਓ, ਸਾਰਾ ਦਿਨ ਖਾਂਦੇ ਹੀ ਰਹਿੰਦੇ ਹੋ, ਹੈਂ। ਆਹ ਦੇਖੋ ਡੱਬੇ 'ਚ ਪੰਜੀਰੀ ਪੈ ਰਹੀ ਏ, ਬਸ ਕਰੋ, ਹੋਰ ਵੀ ਕਿਸੇ ਨੇ ਖਾਣੀ ਏ। ਸਾਰਾ ਦਿਨ ਤੁਸੀਂ ਦੋਨੇ ਤਾਂ ਜਾਣੇ ਪਿਓ ਧੀ।
ਜੇ ਬਣਾਈ ਹੈ ਤਾਂ ਖਾ ਰਹੇ ਆ, ਚੀਜ਼ ਬਣੀ ਆ ਤਾਂ ਫਿਰ ਖਾਣ ਵਾਸਤੇ ਹੀ ਬਣੀ ਆ ਇਹ।
ਹੂੰ, ਤੁਸੀਂ ਥੋੜੀ ਇਕੱਲਿਆਂ ਨੇ ਖਾਣੀ, ਮੈਂ ਵੀ ਖਾਣੀ ਇਹ, ਕਿ ਤੁਸੀਂ ਇਕੱਲੇ ਖਾਈ ਜਾਓ।
ਇਹ ਤਾਂ ਹਿੰਮਤ ਹੈ, ਜਿਹੜਾ ਖਾ ਲੂਗਾ ਉਹਦੀ ਉਹ ਹੈ।
ਹੂੰ ਹੂੰ ਬਸ ਕਰੋ ਹੁਣ, ਉੱਥੇ ਬਹਿ ਕੇ ਖਾ ਲਓ ਜਾ ਕੇ ਸੋਫੇ ਤੇ, ਇੱਥੇ ਰਸੋਈ 'ਚ ਹੀ ਖਾਈ ਜਾਣਾ ਸਾਰਾ ਦਿਨ ਆਹੀ ਕੰਮ।
ਹੈਂ? ਚੀਜ਼ ਖਾਣ ਵਾਸਤੇ ਬਣੀ ਹੈ, ਤੇਰੇ ਕੀ ਮੈਂ ਹੱਥ ਫੜੇ ਹੋਏ ਨੇ? ਹੈਂ?
ਮੇਰੇ ਕਿ ਤੋਂ ਹੱਥ ਫੜੇ ਨੇ, ਪਰ ਜਦੋਂ ਮੈਂ ਦੇਖਾ ਤੁਸੀਂ ਡੱਬੇ 'ਚ ਹੀ ਵੜੇ ਰਹਿੰਦੇ, ਡੱਬੇ 'ਚ ਹੀ ਵੜੇ ਰਹਿੰਦੇ।
ਇਹ ਤਾਂ ਆਪਣੀ ਹਿੰਮਤ ਹੈ ਬਾਈ, ਜਿਹਦੀ ਹਿੰਮਤ ਆਪਣਾ ਖਾ ਲਓ।
ਹੂੰ, ਅੱਛਾ,
ਤੁਸੀਂ ਚੋਰੀ ਛੁਪੇ ਖਾਂਦੇ, ਮੈਂ ਸਭ ਦੇ ਸਾਹਮਣੇ ਖਾਣਾ, ਪਰ ਫਰਕ ਨਹੀਂ ਹੈ।
ਮੈਂ ਚੋਰੀ ਛਿਪੇ ਖੋਨੀ ਖਾਂਦੀ, ਆਹ ਹਾਲ ਦੇਖ ਲਓ ਕੀ ਬਣਿਆ ਪਿਆ ਤੁਹਾਡਾ, ਖਾ ਖਾ ਪੰਜੀਰੀਆਂ ਤੇ ਖਾ ਖਾ ਪਰੌਂਠੇ। ਹੈਂ, ਢਿੱਡ ਬੋਲਦਾ ਕਿ ਭਾਈ ਪਰੌਂਠੇ ਖਾਦੇ ਹੋਏ ਨੇ। ਦੇਖੋ, ਆਹ ਦੇਖੋ।
ਉਧਰ ਅਮੂਲ ਦਾ ਬਟਰ ਚੱਲ ਰਿਹਾ।
ਬਟਰ ਹੋਰ ਇਧਰ ਪੰਜੀਰੀ ਚਾਹ ਚੱਲ ਰਹੀ, ਉਧਰ ਅਮੂਲ ਦਾ ਬਟਰ ਚੱਲ ਰਿਹਾ।
ਫਰਿੱਜ ਰੱਖ ਦੋ ਬਟਰ।
ਬਸ ਥੋੜਾ ਹੀ ਖਾਧਾ ਕਿਉਂ?
ਉਹ ਫਿਰ ਜ਼ਿਆਦਾ ਲੱਗ ਗਿਆ ਸੀਗਾ।
ਜਾਓ ਛੇਤੀ ਭਰਾਵਾ, ਦਫ਼ਤਰ ਜਾਓ ਸਾਰੇ ਜਣੇ, ਜਾਓ ਜਾਓ, ਕੰਮ ਕਰਨਾ, ਸੌ ਕੰਮ ਕਰਨਾ ਅਸੀਂ ਘਰ ਦੇ। ਉਹ ਲੈ, ਉਹ ਲੈ, ਪਾਪਾ ਨੇ ਪਲੱਗ ਹੀ ਲਾਤਾ ਪਿੱਛੇ, ਜ਼ੋਰ ਲਾਤਾ ਤਾਰ ਤੇ।
ਉਹ ਉਤਰ ਗਿਆ।
ਲਾ ਦੋ ਪਿੱਛੋਂ, ਲਾ ਦੋ, ਹੀਟਰ ਲਾ ਕੇ ਬੈਠੀ ਦਮਨ। ਦਮਨ ਅੱਜ ਇੱਕੋ ਹੀ ਟਿਊਸ਼ਨ ਹੈ ਤੇਰੀ ਹਨਾ? ਚਲੋ ਮੈਂ ਵੀ ਕਰ ਲਾ ਕੰਮ ਫਿਰ, ਮੈਂ ਪੋਚੇ ਲਾਣੇ, ਅੱਜ ਪੋਚੇ ਨਹੀਂ ਲਾਏ, ਪੋਚੇ ਲਾ ਲਾਂ, ਸ਼ਾਮੀ ਲਾ ਦਿੰਦੀ ਹਾਂ। ਕੱਪੜੇ ਧੋਣ ਵਾਲੇ ਨੇ ਤੇ ਬਾਹਰ ਮੌਸਮ ਹੋਇਆ ਪਿਆ ਖਰਾਬ, ਮੀਂਹ ਪੈ ਰਿਹਾ, ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਹਨਾ। ਤੇ ਸਾਰੇ ਭੈਣ ਭਰਾ ਆਪਣੇ ਘਰਾਂ 'ਚ ਪਾਠ ਕਰਿਆ ਕਰੋ ਆਪਣੇ ਵਾਸਤੇ। ਛੋਟੇ ਛੋਟੇ ਬੱਚਿਆਂ ਨੇ ਐਡੀਆਂ ਕੁਰਬਾਨੀਆਂ ਕੀਤੀਆਂ ਤੇ ਅੱਜ ਕੱਲ੍ਹ ਦੇ ਬੱਚੇ ਤੁਸੀਂ ਦੇਖ ਲਓ, ਇੱਕ ਟੌਫੀ ਦਾ ਲਾਲਚ ਦੇ ਲਓ ਤੇ ਬੱਚੇ ਮੈਂ ਨਹੀਂ ਜਿਵੇਂ ਕਹੋ ਉਵੇਂ ਕਰਨ ਲੱਗ ਪੈਂਦੇ ਹਨਾ। ਤੇ ਉਹ ਬੱਚੇ ਦੇਖੋ ਜਿਨ੍ਹਾਂ ਦੀ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ ਨਾ। ਜਦੋਂ ਉਹ ਚੀਜ਼ਾਂ ਦੁਹਰਾਉਂਦੇ ਹਾਂ ਹਨਾ, ਉਹ ਚੀਜ਼ਾਂ ਫੀਲ ਕਰਦੇ ਹਾਂ, ਫੀਲ ਕਰਕੇ ਦੇਖਿਓ, ਅੱਜ ਕੱਲ੍ਹ ਆਪਾਂ ਆਪਣੇ ਬੱਚਿਆਂ ਨੂੰ ਕਾਲਜਾਂ ਦੇ ਨਾਲ ਲਾ ਲਾ ਕੇ ਰੱਖਦੇ ਹਾਂ ਕਿ ਹਾਂ ਸਾਡੇ ਬੱਚੇ ਨੂੰ ਐ ਨਾ ਹੋ ਜੇ, ਸਾਡੇ ਬੱਚੇ ਨੂੰ ਐ ਨਾ ਹੋ ਜੇ। ਤੇ ਉਹ ਸਾਡੇ ਗੁਰੂ ਗੋਬਿੰਦ ਸਿੰਘ ਦੇ ਲਾਲ ਚਾਰੇ ਬੱਚੇ ਸ਼ਹੀਦੀ ਪਾ ਗਏ, ਦੋ ਚਮਕੌਰ ਦੀ ਗੜ੍ਹੀ 'ਚ ਤੇ ਦੋ ਆਪਣੇ ਫਤਿਹਗੜ੍ਹ ਸਾਹਿਬ। ਤੇ ਬੜਾ ਜਦੋਂ ਆ ਮਤਲਬ ਆਉਂਦਾ ਮਹੀਨਾ ਦਸੰਬਰ ਦਾ ਤੇ ਉਦੋਂ ਬੜਾ ਮਨ ਜਿਹਾ ਦੁਖੀ ਹੁੰਦਾ ਹੈ ਨਾ। ਤੇ ਉਹ ਵਾਹਿਗੁਰੂ ਤੋਂ ਬਿਨਾਂ ਕੁਛ ਨਹੀਂ। ਤੇ ਆਪਣੇ ਬੱਚਿਆਂ ਨੂੰ ਸਿੱਖੀ ਦੀ ਰਾਹ ਤੇ ਤੋਰੋ ਸਾਰੇ ਸਾਡੇ ਭੈਣ ਭਰਾ, ਆਪਾਂ ਤੇ ਇਹੀ ਕਵਾਂਗੇ। ਸਰਹੰਦ ਫਤਿਹਗੜ੍ਹ ਸਾਹਿਬ ਜਾਓ, ਮੱਥਾ ਟੇਕ ਕੇ ਆਓ, ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ। ਕੁਝ ਕੁ ਬੱਚਿਆਂ ਨੂੰ, ਮੈਨੂੰ ਜ਼ਿਆਦਾ ਦੇਖੋ ਮੈਂ ਇਹ ਨਹੀਂ ਕਹਿੰਦੀ ਹੈ ਨਾ, ਮੈਨੂੰ ਬਹੁਤ ਪਤਾ। ਤੇ ਆਪਣੀ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਹੈ ਉਹਨੂੰ ਇਸ ਇਸ ਇਤਿਹਾਸ ਨਾਲ ਜੋੜੋ, ਕਿਉਂਕਿ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਪਤਾ ਹੋਵੇ ਹੈ ਨਾ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ। ਤੇ ਚਲੋ ਜੀ,
ਕਿਉਂਕਿ ਸਕੂਲਾਂ ਵਿੱਚ ਤਾਂ ਸਿਰਫ ਕ੍ਰਿਸਮਸ ਦੱਸਿਆ ਜਾਂਦਾ ਹੈ।
ਹਾਂ, ਤੇ ਬਾਕੀ ਚਲੋ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਆਪਣੇ ਸਿੱਖੀ ਸਰੂਪ ਜਿਹੜੇ ਬੱਚਿਆਂ ਨੇ ਧਾਰਨ ਕੀਤਾ ਉਹਨਾਂ ਨੂੰ ਇਹ ਇਤਿਹਾਸ ਵੀ ਪਤਾ ਹੋਣਾ ਚਾਹੀਦਾ। ਕਿਉਂਕਿ ਮੈਂ ਵੀਡੀਓ ਵੇਂਹਦੀ ਪਈ ਸੀ ਕੱਲ੍ਹ, ਇੱਕ ਵੀਡੀਓ ਆ ਰਹੀ ਸੀ, ਮੈਨੂੰ ਲੱਗਦਾ ਫਤਿਹਗੜ੍ਹ ਸਾਹਿਬ ਦੀ ਸੀ, ਉਹ ਪੁਰਾਣੀ ਵੀਡੀਓ ਹੀ ਸ਼ਾਇਦ, ਹੁਣ ਵੀ ਵੀਡੀਓ ਬਣਦੀਆਂ ਹੁਣ ਨਵੀਆਂ। ਉਹਨਾਂ ਦੇ ਵਿੱਚ ਕੁਝ ਕੁ ਬੱਚਿਆਂ ਨੂੰ ਪੁੱਛਿਆ ਜਾ ਰਿਹਾ, ਬੱਚੇ ਮੈਂ ਬਹੁਤ ਛੋਟੇ ਬੱਚੇ ਨਹੀਂ ਕਹਿ ਰਹੀ ਹੈ ਨਾ, ਉਹ ਬੱਚੇ ਦੇਖੋ ਜਿਨ੍ਹਾਂ ਨੇ ਸ਼ਹੀਦੀ ਪਾਈ ਸੱਤ ਸਾਲ ਦੀ, ਨੌ ਸਾਲ ਦੀ ਉਮਰ ਵਿੱਚ, ਉਹ ਬੱਚੇ ਕਿੰਨੇ ਮਤਲਬ ਕਿੰਨੇ ਮਹਾਨ ਹਨ ਹਨਾ। ਅੱਜ ਕੱਲ੍ਹ ਦੇ ਬੱਚੇ ਗਿਆਰਾਂ ਬਾਰਾਂ ਸਾਲ ਪੰਦਰਾਂ ਸਾਲ ਦੇ ਬੱਚੇ ਨੂੰ ਵੀ ਕੁਛ ਨਹੀਂ ਪਤਾ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਕੀ ਨੇ, ਵੱਡੇ ਸਾਹਿਬਜ਼ਾਦਿਆਂ ਦੇ ਨਾਂ ਕੀ ਨੇ, ਕੀ ਇਤਿਹਾਸ ਹੈ, ਉਹਨਾਂ ਨੇ ਕਿੱਥੇ ਸ਼ਹੀਦੀ ਪਾਈ, ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਕਿੱਥੇ ਸ਼ਹੀਦੀ ਪਾਈ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਅਤੇ ਇਹ ਚੀਜ਼ਾਂ ਆਪਾਂ ਪੇਰੈਂਟਸ ਨੇ ਦੱਸਣੀਆਂ ਨੇ ਆਪਣੇ ਬੱਚਿਆਂ ਨੂੰ, ਅਤੇ ਇਹ ਚੀਜ਼ ਜ਼ਰੂਰ ਦੱਸੋ ਆਪਣੇ ਬੱਚਿਆਂ ਨੂੰ ਕਿ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ, ਅਤੇ ਉਸ ਚੀਜ਼ ਨੂੰ ਜਿਹੜਾ ਅੱਗੇ ਆਉਣ ਵਾਲਾ ਸਮਾਂ ਆਪਾਂ ਸੰਭਾਲ ਕੇ ਰੱਖੀਏ। ਤੇ ਬਾਕੀ ਜੀ ਕੋਈ ਮੇਰੇ ਕੋਲ ਗਲਤੀ ਹੋਈ ਤੇ ਉਹਦੇ ਲਈ ਮੈਨੂੰ ਮਾਫ ਕਰਿਓ, ਠੀਕ ਹੈ ਜੀ, ਕਿਉਂ ਮੈਨੂੰ ਜ਼ਿਆਦਾ ਮੈਂ ਤੁਹਾਨੂੰ ਕਹਿ ਦਾਂ ਕਿ ਇਤਿਹਾਸ ਬਾਰੇ ਨਹੀਂ ਪਤਾ। ਜਦੋਂ ਆਪਾਂ ਪੜ੍ਹਦੇ ਹਾਂ ਤੇ ਆਪਾਂ ਨੂੰ ਉਦੋਂ ਪਤਾ ਲੱਗਦਾ। ਤੇ ਚਲੋ ਜਿੰਨਾ ਕੁ ਆਪਾਂ ਨੂੰ ਪਤਾ ਹੈ ਨਾ, ਉਹ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਤੇ ਬਾਕੀ ਸਾਰਿਆਂ ਭੈਣ ਭਰਾਵਾਂ ਨੂੰ ਆਪਾਂ ਨੂੰ ਪਤਾ ਹੀ ਹੈ। ਤੇ ਜ਼ਰੂਰ ਜੀ ਜਾਇਓ ਟਾਈਮ 'ਚੋਂ ਟਾਈਮ ਕੱਢ ਕੇ, ਤੇ ਸਾਡਾ ਵੀ ਦੇਖਦੇ ਹਾਂ ਜੇ ਇਹਨਾਂ ਨੂੰ ਛੁੱਟੀ ਮਿਲੀ ਤੇ ਕੋਸ਼ਿਸ਼ ਕਰਾਂਗੇ ਜ਼ਰੂਰ ਜਾਵਾਂਗੇ, ਕਿਉਂਕਿ ਮੇਰੇ ਨਾਨਕੇ ਹੈਗੇ ਨੇ ਜੀ ਸਰਹੰਦ ਫਤਿਹਗੜ੍ਹ ਸਾਹਿਬ, ਤੁਹਾਨੂੰ ਮੈਨੂੰ ਲੱਗਦਾ ਸਾਰੇ ਸਾਡੇ ਭੈਣ ਭਰਾਵਾਂ ਨੂੰ ਪਤਾ। ਤੇ ਕੋਸ਼ਿਸ਼ ਕਰਾਂਗੇ ਜ਼ਰੂਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ। ਥੋੜ੍ਹੇ ਕੰਮ ਕਾਰ ਕਰ ਲਈਏ ਘਰ ਦੇ। ਨਹੀਂ ਕੀ ਫੈਸ਼ਨ ਬਣਾਇਆ, ਜਿੱਪ ਬੰਦ ਕਰੋ ਅੱਗੋਂ, ਠੰਡ ਬਹੁਤ ਹੈ ਆਦੀਆਂ ਤੇ ਹੁਣ ਠੰਡ ਨਹੀਂ ਲੱਗਦੀ। ਤੇ ਇੱਧਰ ਆਪਾਂ ਨੇ ਹੀਟਰ ਲਾ ਰੱਖਿਆ, ਇੱਧਰ ਪੈਰਾਂ ਨੂੰ ਠੰਡ ਲੱਗ ਰਹੀ। ਮੈਂ ਸੇਕਦੇ ਹਾਂ ਤੇ ਪੰਜ ਦਾ ਟਾਈਮ ਹੋ ਗਿਆ, ਦਮਨ ਚੱਲਾ ਟਿਊਸ਼ਨ ਤੇ। ਤੇ ਆਪਾਂ ਵੀ ਜੀ ਹੁਣ ਦਮਨ ਨੇ ਚਾਹ ਪੀਣੀ ਨਹੀਂ, ਆਪਾਂ ਚਾਹ ਚੂਹ ਬਣਾ ਕੇ ਪੀ ਕੇ ਤੇ ਫਿਰ ਰਾਤ ਦੀ ਸਬਜ਼ੀ ਸੁਬਜ਼ੀ ਦੀ ਕਰਦੇ ਹਾਂ ਤਿਆਰੀ। ਤੇ ਬਾਕੀ Bye bye, ਧਿਆਨ ਨਾਲ ਜਾਈ, ਪੈਸੇ ਲੈ ਜਾ ਜੇ ਤੇਲ ਘਟਿਆ, ਮੇਰੇ ਪਰਸ 'ਚ ਪਏ ਨੇ, ਤੇਲ ਪਵਾ ਲਈ।
Okay mom, bye mom. No mom, bye mom. ਹਾਏ ਹਾਏ, ਆ ਕੀ?
ਆ ਉਹ ਪਰਸ 'ਚ ਪੈਸੇ ਪਏ ਨੇ, ਉਸ ਪਰਸ 'ਚ ਪੈਸੇ ਪਏ ਨੇ।
ਬਸ ਹੈਗਾ ਤੇਲ, ਆਪੇ ਵਗ ਜੂੰਗੀ।
ਜੇ ਤੇਲ ਮੁੱਕ ਗਿਆ ਫੇਰ?
ਮੈਂ ਪਵਾ ਕੇ ਜਾਵਾਂ ਅੱਜ ਤੇਲ?
ਪੈਸੇ ਨਾਲ ਲੈ ਜਾ, ਜੇ ਮੁੱਕਿਆ ਤਾਂ ਪਵਾ ਲਈ ਜੇ ਤੈਨੂੰ ਲੱਗਿਆ, ਠੀਕ ਹੈ। ਤੇ ਚਲੋ ਜੀ ਆਪਾਂ ਵੀ ਚਾਹ ਪਾਣੀ ਬਣਾ ਲਈਏ, ਚਾਹ ਪੀ ਲਈਏ ਤੇ ਫਿਰ ਕਰਦੇ ਆ ਕੰਮ ਕਾਰ ਤੇ ਮਿਲਦੇ ਆ।
ਦੋ ਸੌ।
ਦੋ ਸੌ ਦੋ ਸੌ ਲੈ ਜਾ।
ਸੌ ਦਾ ਪਵਾ।
ਹਾਂ, ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀਆਂ। ਤੇ ਜਿਨ੍ਹਾਂ ਨੇ ਸਾਡੇ ਉੱਤਰਾਖੰਡ ਵਾਲੇ ਵਲੌਗ ਨਹੀਂ ਦੇਖੇ ਤੇ ਜ਼ਰੂਰ ਜਾ ਕੇ ਦੇਖੋ, ਬਹੁਤ ਸੋਹਣੇ ਵਲੌਗ ਨੇ ਜੀ। ਨੈਨੀਤਾਲ ਗਏ ਸੀ ਘੁੰਮਣ ਤੇ ਮੈਨੂੰ ਲੱਗਦਾ ਕਾਫੀ ਭੈਣ ਭਰਾਵਾਂ ਨੇ ਨਹੀਂ ਦੇਖੇ, ਜ਼ਰੂਰ ਜਾ ਕੇ ਦੱਸੋ, ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੇ। ਤੇ ਚਲੋ ਜੀ ਬਾਏ ਬਾਏ ਸਾਰਿਆਂ ਨੂੰ।